ਅੱਜ ਫ਼ਾਜ਼ਿਲਕਾ ਪੁਲਿਸ ਦੇ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ ਰੈੱਡ ਅਲਰਟ। ਜਲਾਲਾਬਾਦ ਦੇ ਬਾਹਮਣੀ ਵਾਲਾ ਰੋਡ ਤੇ ਰੇਲਵੇ ਫਾਟਕ ਉੱਪਰ ਪੁਲਿਸ ਦੇ ਵੱਲੋਂ ਕੀਤੀ ਗਈ ਸਪੈਸ਼ਲ ਨਾਕੇਬੰਦੀ। ਦੱਸ ਦਈਏ ਕਿ ਅੱਜ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ, ਡੀਆਈਜੀ ਰੇਂਜ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਫ਼ਾਜ਼ਿਲਕਾ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠਾਂ ਫ਼ਾਜ਼ਿਲਕਾ ਪੁਲਿਸ ਵੱਲੋਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਜ਼ਿਲ੍ਹੇ ਦੀਆਂ ਕਈ ਵੱਖ-ਵੱਖ ਥਾਵਾਂ ਤੇ ਕੀਤੀ ਗਈ ਨਾਕੇਬੰਦੀ। ਇਸੇ ਦੌਰਾਨ ਹੀ ਅੱਜ ਜਲਾਲਾਬਾਦ ਦੇ ਬਾਹਮਣੀ ਵਾਲਾ ਰੋਡ ਉੱਪਰ ਰੇਲਵੇ ਫਾਟਕ ਤੇ ਥਾਣਾ ਵੈਰੋਕਾ ਦੀ ਪੁਲਿਸ ਦੇ ਵੱਲੋਂ ਸਪੈਸ਼ਲ ਨਾਕੇਬੰਦੀ ਕੀਤੀ ਗਈ, ਜਿਸ ਦੌਰਾਨ ਆਉਂਦੇ ਜਾਂਦੇ ਹਰ ਇੱਕ ਵਹੀਕਲ ਦੀ ਅਤੇ ਹਰ ਇੱਕ ਸ਼ੱਕੀ ਵਿਅਕਤੀ ਦੀ ਡੂੰਘਾਈ ਦੇ ਨਾਲ ਚੈਕਿੰਗ ਕੀਤੀ ਗਈ। ਇਸ ਮੌਕੇ ਵੈਰੋਕਾ ਦੇ ਐਸਐਚਓ ਪਰਮਜੀਤ ਸਿੰਘ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਆਪੋ ਆਪਦੇ ਵਹੀਕਲਾਂ ਦੇ ਕਾਗਜ਼ ਪੱਤਰ ਆਪਦੇ ਕੋਲ ਜ਼ਰੂਰ ਰੱਖਿਆ ਕਰੋ ਅਤੇ ਜਿਹੜਾ ਵੀ ਕੋਈ ਨਸ਼ਾ ਤਸਕਰ ਨਸ਼ੇ ਸਮੇਤ ਫੜਿਆ ਗਿਆ ਤਾਂ ਉਸ ਦੇ ਉੱਪਰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਜ ਜਿਹੜੀ ਨਾਕੇਬੰਦੀ ਕੀਤੀ ਗਈ ਹੈ ਬਾਹਮਣੀ ਵਾਲਾ ਰੋਡ ਫਾਟਕ ਦੇ ਉੱਪਰ, ਕਿਸ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ?
ਇਹ ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਅੱਜ ਰੈੱਡ ਅਲਰਟ ਕੀਤਾ ਗਿਆ ਸੀ, ਜੋ ਉਸ ਸੰਬੰਧੀ ਜਿਹੜਾ ਸਿਟੀ ਜਲਾਲਾਬਾਦ ਨੂੰ ਸੀਲ ਕੀਤਾ ਗਿਆ, ਉਹਦੇ ਸੰਬੰਧ ਵਿੱਚ ਜਿਹੜਾ ਇਹ ਸਾਡਾ ਸੀਲਿੰਗ ਪੁਆਇੰਟ ਜਿਹੜਾ ਡੀਏਵੀ ਕਾਲਜ ਰੋਡ ਤੇ ਹੈਗਾ ਸੀਗਾ, ਜਿੱਥੇ ਅਸੀਂ ਨਾਕਾਬੰਦੀ ਕਰਕੇ ਟੂ ਵੀਲਰ ਤੇ ਫੋਰ ਵੀਲਰ ਜਿਹੜੇ ਚੈੱਕ ਕਰ ਰਹੇ ਹਾਂ, ਜਿਨ੍ਹਾਂ ਦੇ ਪਾਸ ਕਾਗਜ਼ ਵਗੈਰਾ ਘੱਟ ਨੇ, ਉਹਨਾਂ ਦੇ ਅਸੀਂ ਚੈੱਕ ਕਰਕੇ ਤੇ ਉਹਨਾਂ ਦੇ ਚਲਾਨ ਵੀ ਕਰ ਰਹੇ ਹਾਂ।
ਸਰ, ਜਿਸ ਤਰੀਕੇ ਨਾਲ ਨਸ਼ਾ ਤਸਕਰ ਵੀ ਘੁੰਮਦੇ ਰਹਿੰਦੇ ਨੇ ਅਕਸਰ ਹੀ, ਕੋਈ ਇਹੋ ਜਿਹੀ ਚੀਜ਼ ਵੀ ਕੋਈ ਬਰਾਮਦ ਹੋਈ ਹੈ?
ਹਾਂ, ਜਿਹੜੀ ਹੁਣ ਚੈਕਿੰਗ ਕਰ ਰਹੇ ਹਾਂ, ਪਰ ਅਜੇ ਤੱਕ ਕੋਈ ਚੀਜ਼ ਮਿਲੀ ਨਹੀਂ। ਜੇ ਮਿਲੀ ਤਾਂ ਤੁਰੰਤ ਉਹਦੇ ਖਿਲਾਫ ਜਿਹੜੀ ਯੋਗ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਆ ਵੀ ਜਿਹੜਾ ਆਪਣੇ ਆਪ ਵਹੀਕਲ ਵਗੈਰਾ ਜਿਹੜੇ ਨੇ ਪ੍ਰੋਪਰ ਜਿਹੜੇ ਆਪਣੇ ਕਾਗਜ਼ ਪੱਤਰ ਜਿਹੜੇ ਇਹਨਾਂ ਦੇ ਨਾਲ ਰੱਖਣ ਤੇ ਪ੍ਰੋਪਰ ਹੀ ਆਪਣਾ ਕਾਗਜ਼ ਪੱਤਰ ਲੈ ਕੇ ਚੱਲਣ, ਤੇ ਜਿਹੜੀ ਜੇ ਕੋਈ ਨਸ਼ੇ ਤਸਕਰਾਂ ਸੰਬੰਧੀ ਕਿਸੇ ਨੂੰ ਕੋਈ ਉਹ ਇਨਫੋਰਮੇਸ਼ਨ ਮਿਲਦੀ ਤਾਂ ਸਾਨੂੰ ਗੁਪਤ ਤੌਰ ਤੇ ਜਾਂ ਮੇਰੇ WhatsApp number ਤੇ ਗੱਲ ਕਰਕੇ ਤੇ ਮੈਨੂੰ ਜਿਹੜੀ ਆਪਣੀ ਉਹ ਜਿਸ ਤਰ੍ਹਾਂ ਦਾ ਵੀ ਕਾਰਵਾਈ ਹੋਈ, ਉਹਨਾਂ ਦੇ ਸੰਬੰਧ ਪ੍ਰੋਪਰ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਂਦੀ ਹੈ। ਕਿਸੇ ਪਾਸੇ ਨਹੀਂ ਮਿਲਦਾ, ਉਹਨਾਂ ਦਾ ਨਾਂ ਜਿਹੜਾ ਗੁਪਤ ਰੱਖਿਆ ਜਾਊਗਾ, ਜਿਹੜਾ ਬੰਦਾ ਸਾਨੂੰ ਇਨਫੋਰਮੇਸ਼ਨ ਦੇਊਗਾ।